ਤਾਂ ਰਿਜ਼ਲਟ ਆਉਣ ਵਾਲਾ ਹੈ। ਰਿਜ਼ਲਟ ਦੇ ਵਿੱਚ ਕਾਂਗਰਸ ਕਿੱਥੇ ਖੜੀ ਖੁਦ ਨੂੰ ਮਹਿਸੂਸ ਕਰਦੀ ਹੈ, ਦੂਜੇ ਤੇ, ਪਹਿਲੇ ਤੇ, ਤੀਜੇ ਤੇ, ਚੌਥੇ ਤੇ? ਕਿਉਂਕਿ ਹੁਣ ਜਿਹੜੀ ਲੜਾਈ ਹੈ ਨਾ, ਉਹ ਬੜੀ ਟਫ ਦਿਖਾਈ ਦੇ ਰਹੀ ਹੈ। ਤੁਹਾਡੀ ਲੜਾਈ ਸੀ ਸੱਤਾ ਵਿੱਚ ਰਹਿਣ ਵਾਲੀ ਆਮ ਆਦਮੀ ਪਾਰਟੀ ਦੇ ਨਾਲ, ਦੇਖਦੇ ਹੋ ਕਿ ਤੁਸੀਂ ਕਿਸੇ ਨੰਬਰ ਤੇ ਖੜਦੇ ਜਾ ਰਹੇ ਹੋ?
ਸਾਰੀਆਂ ਗੱਲਾਂ, ਇਹ ਜਿਹੜੀਆਂ ਗੱਲਾਂ ਨੇ, ਲੋਕ ਕਦ ਤੱਕ ਬਰਦਾਸ਼ਤ ਕਰਨਗੇ? ਸੋ ਕਾਂਗਰਸ ਨੇ, ਮੈਨੂੰ ਖੁਸ਼ੀ ਹੈ, ਇਕਜੁੱਟ ਹੋ ਕੇ ਹਰ ਸਾਡੇ ਕਾਂਗਰਸ ਦੇ ਸੀਨੀਅਰ ਜੂਨੀਅਰ ਲੀਡਰ ਨੇ, ਆਰਗੇਨਾਈਜੇਸ਼ਨਸ ਨੇ, ਫਰੰਟਲਸ ਨੇ ਬਹੁਤ ਅੱਛਾ ਕੰਮ ਕੀਤਾ। ਇੱਕ ਸਤਾਈ ਦੇ ਵਾਸਤੇ ਇੱਕ ਚੰਗਾ ਸਾਈਨ ਹੈਗਾ। ਪੰਥਕ ਸੀਟ ਤੇ ਨਤੀਜੇ ਕੱਲ੍ਹ ਨੂੰ ਆਈ ਜਾਣੇ ਆ, ਪਰ ਜੋ ਉੱਥੇ ਧੱਕਾ, ਜੋ ਇਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਇਹਨਾਂ ਨੇ ਕੰਮ ਤਾਂ ਕੋਈ ਕੀਤਾ ਨਹੀਂ। ਜਦੋਂ ਕੋਈ ਚੋਣ ਆਉਂਦੀ ਹੈ ਉਦੋਂ ਇਹ ਜਿਹੜਾ ਕੁਝ ਕਰਦੇ ਨੇ, ਉੱਥੇ ਬੁਰੀ ਤਰ੍ਹਾਂ ਕੀਤਾ।
ਕਿਸ ਤਰ੍ਹਾਂ ਵੇਖਦੇ ਹੋ ਕਿ ਇਸ ਚੋਣ ਦਰਮਿਆਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਆਲੇ ਦੁਆਲੇ ਇੰਨਾ ਵੱਡਾ ਚੱਕਰਵਿਊ, ਇੰਨੇ ਵੱਡੇ ਸ਼ੜਯੰਤਰ, ਸਾਜ਼ਿਸ਼ਾਂ, ਕਹਿ ਸਕਦੇ ਹੋ ਕਿ ਕਾਂਗਰਸ ਦੇ ਵਿੱਚ ਹੁਣ ਜਿਹੜਾ ਕਾਂਗਰਸ ਦਾ ਪ੍ਰਧਾਨ ਆ ਬੈਕਫੁੱਟ ਤੇ ਜਾ
ਸਾਡੀ ਪਾਰਟੀ ਦਾ ਦੇਖੋ ਇੱਕੋ ਹੀ ਉਹ ਹੈ, ਜੋ ਉੱਪਰੋਂ ਹਾਈ ਕਮਾਂਡ ਨੇ ਸਾਨੂੰ ਪ੍ਰਧਾਨ ਦਿੱਤਾ, ਸਾਰੇ ਉਹਦੇ ਨਾਲ।
ਲੱਗਦਾ ਕਿ ਕਾਂਗਰਸ ਦੇ ਪ੍ਰਧਾਨ ਦੀ ਗ੍ਰਿਫਤਾਰੀ ਹੋਣ ਜਾ ਰਹੀ ਹੈ, ਕਿਉਂਕਿ ਸੰਕੇਤ ਮਿਲਦੇ ਦਿਖਾਈ ਦੇ ਰਹੇ ਆ, ਕਿਉਂਕਿ ਜਿਹੜੇ ਕਮਿਸ਼ਨ ਦੇ ਚੇਅਰਮੈਨ ਨੇ ਜਸਵੀਰ ਸਿੰਘ ਗੜੀ, ਉਹਨਾਂ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ, ਜਾਂ ਇਹ ਕਹਿ ਲਓ ਕਿ ਸਰਕਾਰ ਨੇ ਹੀ ਤਿਆਰੀ ਕਰ ਲਈ ਹੈ ਕਿ ਹੁਣ ਰਾਜਾ ਵੜਿੰਗ ਦੀ ਗ੍ਰਿਫਤਾਰੀ ਕਰਨੀ ਹੀ ਕਰਨੀ।
ਬੁਖਲਾਹਟ 'ਚ ਨੇ ਜੀ। ਰਾਜਾ ਵੜਿੰਗ ਨੇ ਪੂਰਾ ਜ਼ੋਰ ਲਾ ਕੇ ਉੱਥੇ ਚੋਣ ਲੜੀ, ਉਹਨਾਂ ਦੇ ਰਹਿਨੁਮਾਈ 'ਚ ਸਾਰੀ ਸਾਡੀ ਕਾਂਗਰਸ ਦੀ ਟੀਮ ਨੇ ਚੋਣ ਲੜੀ। ਦੇਖੋ, ਇਹ ਜਦ ਤੋਂ ਸੱਤਾ 'ਚ ਆਏ ਨੇ ਬਹੁਤ ਧੱਕੇ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਖੁਦ ਨੂੰ ਵੇਖ ਰਹੀ ਹੈ, ਸੱਤਾ ਵਿੱਚ ਕਿਵੇਂ ਆਏਗੀ? ਬਹੁਤ ਸਾਰੇ ਸਵਾਲ ਇਸ ਕਰਕੇ ਬਣਦੇ ਆ ਕਿ ਕਾਂਗਰਸ ਦੇ ਅੰਦਰ ਖਾਨਾ ਜੰਗੀ, ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਅਗਨੀ ਪ੍ਰੀਖਿਆ ਦੇ ਵਿੱਚੋਂ ਵੀ ਲੰਘ ਰਹੀ ਹੈ ਕਾਂਗਰਸ। ਇਸ ਦੇ ਨਾਲ ਕੁਝ ਨਿਯੁਕਤੀਆਂ ਵੀ ਕਰ ਰਹੀ ਹੈ ਤੇ ਨਿਯੁਕਤੀਆਂ ਦੇ ਵਿੱਚ ਪਟਿਆਲਾ ਦਿਹਾਤੀ ਦੇ ਵਿੱਚ ਜ਼ਿਕਰ ਆਇਆ Bibigursharankaurranadawa ਦਾ, ਤੇ ਬਹੁਤ ਸਾਰੇ ਸਵਾਲ ਇਹਨਾਂ ਦੇ ਨਾਲ ਵੀ ਬਣਦੇ ਜਾ ਰਹੇ ਆ। ਤਮਾਮ ਸਵਾਲ ਕਾਂਗਰਸ ਸੱਤਾ ਵਿੱਚ ਕਿਵੇਂ ਵਾਪਸੀ ਕਰੇਗੀ, ਇਸ ਬਾਬਤ ਵੀ ਕਰਾਂਗੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਤੇ ਉਹਨਾਂ ਦੀ ਜਿਹੜੀ ਨਿਯੁਕਤੀ ਹੋਈ ਹੈ ਉਸ ਬਾਬਤ ਵੀ ਸਵਾਲ ਕਰਦੇ ਹਾਂ। ਬੀਬੀ ਗੁਰਸ਼ਰਨ ਕੌਰ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਤਾਂ ਤੁਹਾਡੀ ਨਿਯੁਕਤੀ ਹੋਈ ਹੈ, ਜਿਵੇਂ ਹੀ ਇਹ ਨਿਯੁਕਤੀ ਹੋਈ ਹੈ ਸੋਸ਼ਲ ਮੀਡੀਆ ਤੇ ਟਰੋਲ ਹੋ ਰਿਹਾ ਕਿ Bibigursharankaurranadawa ਜਿਹੜੇ ਆ ਉਹ ਬਾਹਰਲੇ ਇਲਾਕੇ ਤੋਂ ਆ?
ਨਹੀਂ, ਬਾਹਰਲਾ ਇਲਾਕਾ ਤਾਂ ਕੋਈ ਨਹੀਂ ਜੀ, ਮੈਂ ਦਿਹਾਤੀ ਆ, ਮੇਰਾ ਸਮਾਣੇ 'ਚ ਏਰੀਆ ਪੈਂਦਾ ਆ, ਚਾਰ ਘਰ ਛੱਡ ਕੇ ਕਾਰਪੋਰੇਸ਼ਨ ਹੈ। ਇੱਧਰ ਆ ਸਾਰਾ ਸਮਾਣਾ ਹੈ ਜੀ, ਦਿਹਾਤੀ ਹੋਈ ਹੈ। ਦਿਹਾਤੀ ਪਤਾ ਲੋਕ ਕੀ ਸਮਝ ਰਹੇ ਨੇ? ਉਹ ਦਿਹਾਤੀ ਸੀਟ ਨੂੰ ਦਿਹਾਤੀ ਲੈ ਰਹੇ ਨੇ। ਉੱਥੋਂ ਸਾਡੇ ਐਮਸੀਜ਼ ਜਿੱਤਦੇ ਨੇ, ਕਾਉਂਸਲਰ, ਉੱਥੇ ਸਾਡੇ ਮੋਹਿਤ ਮਹਿੰਦਰਾ ਜੀ ਚੋਣ ਲੜੇ ਨੇ, ਬ੍ਰਹਮ ਮਹਿੰਦਰਾ ਜੀ ਅੰਕਲ ਚੋਣ ਲੜੇ ਨੇ, ਉਹ ਸੀਟ ਦਿਹਾਤੀ ਲਈ ਜਾਂਦੇ ਆ, ਆਪ ਹੀ ਨਹੀਂ ਪਤਾ। ਦਿਹਾਤੀ ਮੀਨਸ ਸ਼ਤਰਾਣਾ, ਸਮਾਣਾ, ਨਾਭਾ, ਘਨੌਰ, ਸਨੌਰ ਤੇ ਰਾਜਪੁਰਾ, ਇਹ ਛੇ ਸੀਟਾਂ ਦਿਹਾਤੀ ਦੀਆਂ ਨੇ।
ਪਰ ਜਿਹੜੇ ਸਵਾਲ ਇਹ ਲੋਕ ਨਹੀਂ ਕਰ ਰਹੇ, ਇਹ ਸਵਾਲ ਕਰ ਰਹੇ ਆ ਕਾਂਗਰਸ ਦੇ ਹੀ ਕੁਝ ਵਿਅਕਤੀ। ਕਾਂਗਰਸ ਦੇ ਕੁਝ ਵਿਅਕਤੀ ਜਿਹੜੇ ਆ ਉਹ ਟਰੋਲ ਕਰ ਰਹੇ ਆ।
ਉਹਨਾਂ ਨੂੰ ਪਤਾ ਨਹੀਂ,
ਤੁਹਾਡੀਆਂ ਫੇਸਬੁੱਕਾਂ ਦੇ ਉੱਤੇ ਜਿਹੜੀਆਂ ਤਸਵੀਰਾਂ ਤੁਹਾਡੇ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ, ਉਹਦੇ ਥੱਲੇ ਲਿਖਿਆ ਜਾ ਰਿਹਾ ਕਿ Bibigursharankaurranadawa ਵੀ ਉਹ ਚਿਹਰਾ ਹੈ ਜਿਹੜੇ ਬਾਹਰਲੇ ਨੇ।
ਉਹ ਦਿਹਾਤੀ ਸੀਟ ਨੂੰ ਮੰਨੀ ਜਾਂਦੇ, ਉੱਥੇ ਤਾਂ ਮੈਂ ਹੈ ਹੀ ਨਹੀਂ, ਮੈਂ ਤਾਂ ਇੱਥੇ ਆ, ਮੇਰੀ ਵੋਟ ਇੱਥੇ ਹੈ, ਦਿਹਾਤ 'ਚ ਹੈ। ਦਿਹਾਤ ਮੀਨਸ ਛੇ ਸੀਟਾਂ ਰੂਰਲ ਦੀਆਂ, ਉਹ ਦਿਹਾਤੀ ਹੈ। ਜਿਵੇਂ ਮਹੰਤ ਕਨੌੜਾ ਜੀ ਸੀ, ਉਹ ਦਿਹਾਤੀ ਦੇ ਸੀ, ਨਾਭਾ ਏਰੀਏ ਦੇ ਸੀ। ਸੋ ਇਹ ਚੀਜ਼ ਹੈ, ਰਹਿਣ ਨੂੰ ਤਾਂ ਕੋਈ ਕਿੱਥੇ ਵੀ ਰਹਿ ਸਕਦਾ, ਪਰ ਇਹ ਮੈਂ ਐਮ ਸੀ ਉਹਦੇ ਅੰਡਰ ਨਹੀਂ ਆਉਂਦੀ, ਮੈਂ ਦਿਹਾਤ 'ਚ ਆਉਂਦੀ ਹਾਂ।
ਪਰ ਕਿਸ ਤਰ੍ਹਾਂ ਦੇ ਚੈਲੰਜ ਵੇਖਦੇ ਹੋ ਕਿ ਵੱਡੇ ਚੈਲੰਜ ਕਾਂਗਰਸ ਦੇ ਅੰਦਰ, ਕਿਉਂਕਿ ਕਾਂਗਰਸ ਦੇ ਅੰਦਰ ਖਾਨਾ ਜੰਗੀ, ਹੋਰ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਵੀ ਹੁੰਦਾ ਕਿ ਕਾਂਗਰਸ ਬੈਕਫੁੱਟ ਤੇ ਜਾ ਚੁੱਕੀ ਹੈ, ਤਮਾਮ ਗੱਲਾਂ ਦਾ ਜ਼ਿਕਰ ਹੋ ਰਿਹਾ। ਕਾਂਗਰਸ ਨੂੰ ਸਰਵਾਈਵ ਕਰਨ ਲਈ ਮਹਿਲਾ ਦੇ ਤੌਰ ਤੇ ਤੁਹਾਡੀ ਕਿਸ ਤਰ੍ਹਾਂ ਦੀ ਭੂਮਿਕਾ ਰਹਿ ਸਕਦੀ ਹੈ? ਕਿਉਂਕਿ ਅੱਗੇ ਅੱਗੇ ਜਾ ਕੇ ਜੇ ਦੇਖ ਲਿਆ ਜਾਵੇ ਤਾਂ ਔਰਤਾਂ ਦੀ ਜਿਹੜੀ ਨੁਮਾਇੰਦਗੀ ਉਹ ਵੀ ਘਟਦੀ ਜਾ ਰਹੀ ਹੈ। ਹਮੇਸ਼ਾ ਹੀ ਸਿਆਸਤ ਦੇ ਵਿੱਚ ਬਹੁਤ ਸਾਰੇ ਅਜਿਹੇ ਚਿਹਰੇ ਦਿਖਾਈ ਦਿੰਦੇ ਆ ਜਿਨ੍ਹਾਂ ਦੇ ਵਿੱਚ ਵਿਅਕਤੀਆਂ ਦਾ ਜ਼ਿਕਰ ਆਉਂਦਾ, ਵੱਡੇ ਚਿਹਰਿਆਂ ਦਾ ਜ਼ਿਕਰ ਆਉਂਦਾ। ਜੇ Bibigursharankaurranadawa ਦਾ ਜ਼ਿਕਰ ਆ ਰਿਹਾ ਤਾਂ ਕਿਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਤੇ ਕਿਸ ਤਰ੍ਹਾਂ ਦੇ ਚੈਲੰਜ ਜਿਹੜੇ ਆ ਤੁਹਾਡੇ ਅੱਗੇ ਆ?
ਕੋਈ ਚੈਲੰਜ ਨਹੀਂ ਜੀ। ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਰਹੀ ਹਾਂ ਦੋ ਹਜ਼ਾਰ ਦੋ 'ਚ, ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪੂਰੇ ਜ਼ਿਲ੍ਹੇ 'ਚ ਕੰਮ ਕੀਤਾ। ਉਦੋਂ ਸਤਾਰਾਂ ਜ਼ਿਲ੍ਹੇ ਸੀਗੇ, ਉਦੋਂ ਮੋਹਾਲੀ ਹੁੰਦਾ ਨਹੀਂ ਸੀ ਅਤੇ ਡੇਰਾਬੱਸੀ ਲਾਲੜੂ ਤੱਕ ਮੈਂ ਪੂਰੇ ਜ਼ਿਲ੍ਹੇ 'ਚ ਕੰਮ ਕੀਤਾ ਦਿਹਾਤ ਦੇ ਵਿੱਚ। ਸੋ ਇਹ ਕੋਈ ਚੈਲੰਜ ਨਹੀਂ ਹੈ। ਦੂਜੀ ਰਹੀ ਗੱਲ ਮਹਿਲਾ ਦੀ, ਮਹਿਲਾ ਬਹੁਤ ਸਟਰੋਂਗ ਹੈ, ਕਿਉਂਕਿ ਰਾਹੁਲ ਗਾਂਧੀ ਜੀ ਮਹਿਲਾਵਾਂ ਨੂੰ ਲੈ ਕੇ ਬਹੁਤ ਚਿੰਤਿਤ ਨੇ, ਉਹਨਾਂ ਦੀ ਘੱਟ ਗਿਣਤੀ ਨੂੰ ਲੈ ਕੇ ਚਿੰਤਿਤ ਨੇ। ਇਸੇ ਕਰਕੇ ਤੁਸੀਂ ਦੇਖੋ ਕਿ ਕਦੇ ਪਟਿਆਲੇ ਦੀ ਜ਼ਿਲ੍ਹਾ ਦੀ ਦਿਹਾਤੀ ਦੀ ਦੋ ਪ੍ਰਧਾਨ ਲੱਗਦੇ ਨੇ, ਇੱਕ ਸ਼ਹਿਰੀ ਦੁੱਗਲ ਸਾਹਿਬ ਨੇ, ਇੱਕ ਲੱਗਦਾ ਦਿਹਾਤੀ, ਕਦੇ ਕੋਈ ਲੇਡੀ ਪ੍ਰਧਾਨ ਨਹੀਂ ਲੱਗੀ। ਔਰ ਮੈਂ ਬਹੁਤ ਮਾਣ ਤੇ ਖੁਸ਼ੀ ਮਹਿਸੂਸ ਕਰਦੀ ਹਾਂ ਤੇ ਮੈਂ ਧੰਨਵਾਦ ਕਰਦੀ ਹਾਂ ਸ਼੍ਰੀ ਮੱਲਿਕਾਰਜੁਨ ਖੜਗੇ ਜੀ ਦਾ, ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਕੇ ਸੀ ਵੇਣੂਗੋਪਾਲ ਜੀ ਦਾ, ਅਲਕਾ ਲਾਂਬਾ ਜੀ ਜਿਹੜੇ ਸਾਡੇ ਰਾਸ਼ਟਰੀ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ। ਮਹਿਲਾਵਾਂ ਦੀ ਗਿਣਤੀ ਉਹ ਦੇਖੋ, ਉਹਨਾਂ ਨੇ ਮੈਨੂੰ ਦਿੱਤੀ ਹੈ ਨਾ ਨਿਯੁਕਤੀ। ਪਹਿਲਾਂ ਮੈਨੂੰ ਦੱਸੋ ਕਿਹੜੀ ਮਹਿਲਾ ਪ੍ਰਧਾਨ ਹੈਗੀ ਸੀ ਇਸ ਤੋਂ ਪਹਿਲਾਂ? ਸੰਗਠਨ ਸਿਰਜਣ ਹੋਇਆ, ਇੱਥੇ ਸਾਡੇ ਆਬਜ਼ਰਵਰ ਬਣ ਕੇ ਕੌਣ ਆਏ ਦਿਹਾਤ 'ਚ? ਮਨੀਸ਼ਾ ਪੰਵਾਰ ਜੀ ਜਿਹੜੇ ਜੋਧਪੁਰ ਤੋਂ ਐਮ ਐਲ ਏ ਸੀ, ਪੂਰੇ ਫੀਲਡ 'ਚ ਗਏ, ਉਹਨਾਂ ਨੇ ਜਾਣਕਾਰੀ ਹਾਸਿਲ ਕੀਤੀ, ਪੂਰੀ ਸੀਕਰੇਟ ਰਿਪੋਰਟ ਜਾ ਕੇ ਰਾਹੁਲ ਜੀ ਨੂੰ ਦਿੱਤੀ। ਪੈਨਲ ਗਿਆ, ਪੈਨਲ 'ਚ ਹਰ ਜ਼ਿਲ੍ਹੇ 'ਚੋਂ ਪੰਜਾਬ 'ਚੋਂ ਇੱਕ ਲੇਡੀ ਦਾ ਨਾਮ ਜ਼ਰੂਰੀ ਗਿਆ, ਐਸ ਸੀ ਦਾ ਗਿਆ, ਓ ਬੀ ਸੀ ਦਾ ਗਿਆ, ਜਨਰਲ ਦਾ ਗਿਆ, ਸੋ ਮਾਈਨੋਰਿਟੀ ਦਾ ਗਿਆ। ਇਸੇ ਕਰਕੇ ਜੀ ਕੋਈ ਗੱਲ ਨਹੀਂ, ਕਾਂਗਰਸ ਸਭ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ, ਵਰਗਾਂ ਦਾ, ਸਭ ਦਾ ਸਤਿਕਾਰ ਕਰਦੀ ਹੈ। ਮੈਂ ਇੱਕ ਲੇਡੀ ਤਾਂ ਬਣੀ ਹਾਂ, ਮਹਿਲਾਵਾਂ ਨੂੰ ਲੈ ਕੇ ਰਾਹੁਲ ਗਾਂਧੀ ਜਦੋਂ ਵੀ ਗੱਲ ਕਰਦੇ, ਮਹਿਲਾਵਾਂ ਦੀ ਗੱਲ ਜ਼ਰੂਰ ਕਰਦੇ ਆ।
ਤਰਨ ਤਾਰਨ ਦੇ ਵਿੱਚ ਗਏ, ਕਿਸ ਤਰ੍ਹਾਂ ਵੇਖਿਆ ਕਿ ਜ਼ਮੀਨ ਤੇ ਉਤਰ ਕੇ ਕਿ ਕਾਂਗਰਸ ਲਈ ਕਿਸ ਤਰ੍ਹਾਂ ਦੇ ਚੈਲੰਜ ਸੀ? ਇੱਕ ਪੰਥਕ ਇਲਾਕਾ ਵੀ ਸੀ, ਬਾਰਡਰ ਏਰੀਆ ਸੀ, ਤਾਂ ਰਿਜ਼ਲਟ ਆਉਣ ਵਾਲਾ ਹੈ, ਰਿਜ਼ਲਟ ਦੇ ਵਿੱਚ ਕਾਂਗਰਸ ਕਿੱਥੇ ਖੜੀ ਖੁਦ ਨੂੰ ਮਹਿਸੂਸ ਕਰਦੀ ਹੈ, ਦੂਜੇ ਤੇ, ਪਹਿਲੇ ਤੇ, ਤੀਜੇ ਤੇ, ਚੌਥੇ ਤੇ? ਕਿਉਂਕਿ ਹੁਣ ਜਿਹੜੀ ਲੜਾਈ ਹੈ ਨਾ, ਉਹ ਬੜੀ ਟਫ ਦਿਖਾਈ ਦੇ ਰਹੀ ਹੈ। ਤੁਹਾਡੀ ਲੜਾਈ ਸੀ ਸੱਤਾ ਵਿੱਚ ਰਹਿਣ ਵਾਲੀ ਆਮ ਆਦਮੀ ਪਾਰਟੀ ਦੇ ਨਾਲ, ਦੇਖਦੇ ਹੋ ਕਿ ਤੁਸੀਂ ਕਿਸੇ ਨੰਬਰ ਤੇ ਖੜਦੇ ਜਾ ਰਹੇ ਹੋ?
ਦੇਖੋ, ਨੰਬਰਿੰਗ ਦੀ ਕੋਈ ਗੱਲ ਨਹੀਂ, ਲੋਕ ਬਹੁਤ ਅਵੇਅਰ ਨੇ ਅੱਜ ਕੱਲ੍ਹ, ਪਰ ਉਹ ਪੰਥਕ ਸੀਟ ਹੈਗੀ ਆ, ਉੱਥੇ ਡਰ ਦਾ ਬੜਾ ਮਾਹੌਲ ਸੀ, ਉੱਥੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਸਰਕਾਰ ਵੀ ਪੂਰੇ ਜੋ ਸਿਸੋਦੀਆ ਜੀ ਨੇ ਕੀਤਾ, ਤਾਮ ਝਾਮ ਦੰਡ ਮਾਪ, ਇਹ ਸਾਰੀਆਂ ਗੱਲਾਂ, ਇਹ ਜਿਹੜੀਆਂ ਗੱਲਾਂ ਨੇ, ਇਹ ਲੋਕ ਕਦ ਕੁ ਤੱਕ ਬਰਦਾਸ਼ਤ ਕਰਨਗੇ? ਸੋ ਕਾਂਗਰਸ ਨੇ, ਮੈਨੂੰ ਖੁਸ਼ੀ ਹੈ, ਇਕਜੁੱਟ ਹੋ ਕੇ ਹਰ ਸਾਡੇ ਕਾਂਗਰਸ ਦੇ ਸੀਨੀਅਰ ਜੂਨੀਅਰ ਲੀਡਰ ਨੇ, ਆਰਗੇਨਾਈਜੇਸ਼ਨਸ ਨੇ, ਫਰੰਟਲਸ ਨੇ ਬਹੁਤ ਅੱਛਾ ਕੰਮ ਕੀਤਾ। ਇੱਕ ਸਤਾਈ ਦੇ ਵਾਸਤੇ ਇੱਕ ਚੰਗਾ ਸਾਈਨ ਹੈਗਾ। ਚੰਨੀ ਜੀ ਵੀ ਉੱਥੇ ਸੀ, ਵੜਿੰਗ ਸਾਹਿਬ, ਬਾਜਵਾ ਸਾਹਿਬ, ਰੰਧਾਵਾ ਸਾਹਿਬ, ਪੂਰੀ ਕਾਂਗਰਸ ਦੇ ਐਮਐਲਏਜ਼, ਐਕਸ ਐਮਐਲਏਜ਼, ਸਭ ਨੇ ਤਨਦੇਹੀ ਦੇ ਨਾਲ ਉੱਥੇ ਡਿਊਟੀ ਨਿਭਾਈ। ਮੈਂ ਵੀ ਪੰਦਰਾਂ ਦਿਨ ਉੱਥੇ ਲਾ ਕੇ ਆਈ ਹਾਂ। ਮੈਨੂੰ ਖੁਸ਼ੀ ਹੈ, ਮੇਰੇ ਨਾਲ ਮੇਰੀ ਮਹਿਲਾ ਕਾਂਗਰਸ ਦੀਆਂ ਬਹੁਤ ਸਾਰੀਆਂ ਭੈਣਾਂ, ਸਾਰਿਆਂ ਨੇ ਆਪਣੀ ਪ੍ਰੋਪਰ ਉੱਥੇ ਡਿਊਟੀ ਕੀਤੀ ਹੈ। ਤੇ ਇਹ ਪੰਥਕ ਸੀਟ ਤੇ ਨਤੀਜੇ ਕੱਲ੍ਹ ਨੂੰ ਆਈ ਜਾਣੇ ਆ, ਪਰ ਜੋ ਉੱਥੇ ਧੱਕਾ, ਜੋ ਇਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਇਹਨਾਂ ਨੇ ਕੰਮ ਤਾਂ ਕੋਈ ਕੀਤਾ ਨਹੀਂ। ਜਦੋਂ ਕੋਈ ਚੋਣ ਆਉਂਦੀ ਹੈ ਉਦੋਂ ਇਹ ਜਿਹੜਾ ਕੁਛ ਕਰਦੇ ਨੇ, ਉੱਥੇ ਬੁਰੀ ਤਰ੍ਹਾਂ ਕੀਤਾ, ਬੇਹੱਦ ਉਹਨਾਂ ਨੇ ਜ਼ੋਰ ਲਾਇਆ ਕਿ ਸੀਟ ਸਰਕਾਰ ਨੇ ਕਿਹਾ ਵੀ ਅਸੀਂ ਹਾਰ ਨਾ ਜਾਈਏ।
ਕਿਸ ਤਰ੍ਹਾਂ ਵੇਖਦੇ ਹੋ ਕਿ ਇਸ ਚੋਣ ਦਰਮਿਆਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਆਲੇ ਦੁਆਲੇ ਇੰਨਾ ਵੱਡਾ ਚੱਕਰਵਿਊ, ਇੰਨੇ ਵੱਡੇ ਸ਼ੜਯੰਤਰ, ਸਾਜ਼ਿਸ਼ਾਂ, ਕਹਿ ਸਕਦੇ ਹੋ ਕਿ ਕਾਂਗਰਸ ਦੇ ਵਿੱਚ ਹੁਣ ਜਿਹੜਾ ਕਾਂਗਰਸ ਦਾ ਪ੍ਰਧਾਨ ਆ ਬੈਕਫੁੱਟ ਤੇ ਜਾ ਚੁੱਕਾ?
ਨਹੀਂ, ਕੋਈ ਬੈਕਫੁੱਟ ਤੇ ਨਹੀਂ ਜੀ। ਪੀਸੀਸੀ ਪ੍ਰਧਾਨ ਰਾਜਾ ਵੜਿੰਗ ਜੀ ਨੇ, ਉਹਨਾਂ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਬਾਜਵਾ ਸਾਹਿਬ ਡਟ ਕੇ ਖੜ੍ਹੇ ਆ। ਸਾਡੀ ਪਾਰਟੀ ਦਾ ਦੇਖੋ ਇੱਕੋ ਹੀ ਉਹ ਹੈ, ਜੋ ਉੱਪਰੋਂ ਹਾਈ ਕਮਾਂਡ ਨੇ ਸਾਨੂੰ ਪ੍ਰਧਾਨ ਦਿੱਤਾ, ਸਾਰੇ ਉਹਦੇ ਨਾਲ ਹੈ। ਕੱਲ੍ਹ ਨੂੰ ਕੋਈ ਗੱਲ ਨਹੀਂ, ਬੈਕਫੁੱਟ ਤੇ ਨਹੀਂ ਗਏ। ਜੋ ਉਹਨਾਂ ਨੇ ਬੋਲਿਆ ਉਹਨਾਂ ਦੀ ਮਨਸਾ ਨਹੀਂ ਸੀ। ਮੈਂ ਫਿਰ ਕਹਿੰਦੀ ਹਾਂ, ਪਹਿਲਾਂ ਵੀ ਬੋਲੀ ਹਾਂ, ਜਦੋਂ ਕੋਈ ਬੰਦਾ ਸਪੀਚ ਕਰਦਾ, ਜੇ ਉਹ ਤੋਂ ਕੋਈ ਗਲਤੀ ਹੋ ਗਈ, ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਤਾਂ ਉਹਨਾਂ ਨੇ ਮਾਫੀ ਮੰਗੀ ਹੈ। ਚੰਨੀ ਜੀ ਦਾ ਵੀ ਦੇਖੋ ਉਸੇ ਦਿਨ ਬਿਆਨ ਆ ਗਿਆ। ਇਹ ਜਿਹੀ ਕੋਈ ਗੱਲ ਨਹੀਂ ਹੈ ਕਿ ਕਿਸੇ ਦੇ ਪ੍ਰਤੀ ਉਹਨਾਂ ਨੇ ਕੋਈ ਗਲਤ ਸ਼ਬਦਾਵਲੀ ਵਰਤੀ। ਹੋ ਜਾਂਦਾ ਜਦੋਂ ਬੰਦਾ ਬੋਲਦਾ, ਸਾਰਾ ਦਿਨ ਸਪੀਚਿਸ ਹੁੰਦੀਆਂ ਕਈ ਵਾਰੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਬੈਕਫੁੱਟ ਤੇ ਹੈ। ਕਾਂਗਰਸ ਇਕੱਠੀ ਹੈ, ਕਾਂਗਰਸ ਸਤਾਈ ਦੀ ਪੂਰੀ ਤਿਆਰੀ 'ਚ ਹੈ।
ਲੱਗਦਾ ਕਿ ਕਾਂਗਰਸ ਦੇ ਪ੍ਰਧਾਨ ਦੀ ਗ੍ਰਿਫਤਾਰੀ ਹੋਣ ਜਾ ਰਹੀ ਹੈ, ਕਿਉਂਕਿ ਸੰਕੇਤ ਮਿਲਦੇ ਦਿਖਾਈ ਦੇ ਰਹੇ ਆ, ਕਿਉਂਕਿ ਜਿਹੜੇ ਕਮਿਸ਼ਨ ਦੇ ਚੇਅਰਮੈਨ ਨੇ ਜਸਵੀਰ ਸਿੰਘ ਗੜੀ, ਉਹਨਾਂ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ, ਜਾਂ ਇਹ ਕਹਿ ਲਓ ਕਿ ਸਰਕਾਰ ਨੇ ਹੀ ਤਿਆਰੀ ਕਰ ਲਈ ਹੈ ਕਿ ਹੁਣ ਰਾਜਾ ਵੜਿੰਗ ਦੀ ਗ੍ਰਿਫਤਾਰੀ ਕਰਨੀ ਹੀ ਕਰਨੀ ਹੈ?
ਬੁਖਲਾਹਟ 'ਚ ਨੇ ਜੀ। ਰਾਜਾ ਵੜਿੰਗ ਨੇ ਪੂਰਾ ਜ਼ੋਰ ਲਾ ਕੇ ਉੱਥੇ ਚੋਣ ਲੜੀ, ਉਹਨਾਂ ਦੇ ਰਹਿਨੁਮਾਈ 'ਚ ਸਾਰੀ ਸਾਡੀ ਕਾਂਗਰਸ ਦੀ ਟੀਮ ਨੇ ਚੋਣ ਲੜੀ। ਦੇਖੋ, ਇਹ ਜਦ ਤੋਂ ਸੱਤਾ 'ਚ ਆਏ ਨੇ ਬਹੁਤ ਧੱਕੇ ਕਰ ਰਹੇ ਨੇ, ਦੇਖਿਆ ਹੀ ਆ ਤੁਸੀਂ, ਕਦੇ ਉਹਨੂੰ ਅੰਦਰ ਕਰ ਦਿਓ, ਕਦੀ ਬੀਜੇਪੀ ਧੱਕਾ ਕਰਦੀ ਹੈ, ਈਡੀ ਬਾਹਾਂ ਮਰੋੜਦੀ ਹੈ। ਜੋ ਹੋ ਰਿਹਾ ਤੁਹਾਡੇ ਸਾਹਮਣੇ, ਸਾਡੇ ਜ਼ਿਲ੍ਹੇ 'ਚ ਕਿੰਨਾ ਕੁਝ ਹੋ ਰਿਹਾ। ਮੈਨੂੰ ਦੱਸੋ ਡਿਵੈਲਪਮੈਂਟ ਹੋਈ ਹੈ ਕੋਈ? ਆਹੀ ਕੁਝ ਹੋ ਰਿਹਾ, ਇਹੀ ਡਿਵੈਲਪਮੈਂਟ ਹੈ।
ਸਾਰੇ ਫਿਰ ਵਾਸ਼ਿੰਗ ਮਸ਼ੀਨ 'ਚ ਧੋਤੇ ਜਾਂਦੇ ਨੇ, ਕੋਈ ਉੱਧਰ ਚੱਲ ਗਏ। ਸੋ ਇਹ ਚੀਜ਼ਾਂ ਨਹੀਂ ਹੈਗੀਆਂ। ਮੈਂ ਇਹਨਾਂ ਚੀਜ਼ਾਂ ਦੀ ਕੋਈ ਵੀ ਉਹ ਨਹੀਂ ਮੰਨਦੀ। ਮੈਂ ਸਿਰਫ ਇਹੀ ਕਹਿ ਰਹੀ ਹਾਂ ਕਿ ਆਉਣ ਵਾਲੀ ਸਰਕਾਰ ਸਤਾਈ 'ਚ ਕਾਂਗਰਸ ਦੀ ਹੈ। ਲੋਕ ਚਾਹੁੰਦੇ ਨੇ, ਲੋਕ ਪਸੰਦ ਕਰਦੇ, ਲੋਕ ਦੁਖੀ ਹੋ ਚੁੱਕੇ ਨੇ। ਕੀ ਕੀਤਾ? ਮਹਿਲਾਵਾਂ ਨਾਲ ਕਿੱਡਾ ਵੱਡਾ ਧੋਖਾ ਕਰਕੇ ਵੋਟਾਂ ਲਈਆਂ, ਕੀ ਪੂਰੇ ਉਤਰੇ? ਨੌਜਵਾਨਾਂ ਦੇ ਲਈ ਹਰੇ ਪੈਨ ਚੱਲੇ? ਕੀ ਡਰੱਗਸ ਖਤਮ ਹੋਏ? ਕੀ ਨਸ਼ੇ ਦੇ ਵਪਾਰੀਆਂ ਤੇ ਠੱਲ ਪਿਆ? ਕੀ ਲਾਅ ਐਂਡ ਆਰਡਰ ਮੇਨਟੇਨ ਹੋਇਆ? ਦੁਕਾਨਦਾਰ, ਹਰ ਬੰਦਾ, ਵਪਾਰੀ ਸਭ ਡਰਦੇ ਫਿਰਦੇ ਨੇ, ਕਦੋਂ ਕਿੱਥੇ ਕਿਤੇ ਗੋਲੀ ਚੱਲ ਜੇ ਕੋਈ ਪਤਾ ਨਹੀਂ।
ਬਿਲਕੁਲ, ਧੰਨਵਾਦ। ਇਹ ਸਨ ਮੈਡਮ ਗੁਰਸ਼ਰਨ ਕੌਰ ਰੰਧਾਵਾ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਜੇ ਖੁਦ ਨੂੰ ਵੇਖ ਰਹੀ ਹੈ ਤਾਂ ਉਸ ਤਰ੍ਹਾਂ ਦੀ ਇੱਕ ਪ੍ਰੈਕਟਿਸ ਦੇ ਵਿੱਚੋਂ ਵੀ ਲੰਘ ਰਹੀ ਹੈ। ਤਮਾਮ ਘੇਰਾਬੰਦੀ ਵਿਰੋਧੀ ਸਿਆਸੀ ਤਰ੍ਹਾਂ ਦੇ ਲੋਕ ਕਰ ਰਹੇ ਆ, ਸੱਤਾ ਧਿਰ ਦੇ ਲੋਕ ਕਰ ਰਹੇ ਆ ਤੇ ਇੱਕ ਗ੍ਰਿਫਤਾਰੀ ਦਾ ਸੰਕੇਤ ਵੀ ਸਰਕਾਰ ਦੇ ਤਰਫੋਂ ਆਇਆ। ਪਰ ਇਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਜਿੰਨੀਆਂ ਵੀ ਟਿੱਪਣੀਆਂ ਕੀਤੀਆਂ, ਕੋਈ ਇਦਾਂ ਜਾਤੀ ਆਧਾਰਿਤ ਨਹੀਂ ਸੀ, ਉਹ ਇੱਕ ਸਰਸਰੀ ਤੌਰ ਤੇ ਕੀਤੀਆਂ ਗਈਆਂ ਸੀ। ਬਹੁਤ ਸਾਰੇ ਵਾਅਦੇ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਨੇ ਕੀਤੇ, ਔਰਤਾਂ ਦੇ ਨਾਲ ਨਸ਼ਾ ਦਾ ਮੁੱਦਾ ਹੈ, ਲਾਅ ਐਂਡ ਆਰਡਰ ਦਾ ਮੁੱਦਾ ਹੈ, ਤਮਾਮ ਮੁੱਦਿਆਂ ਨੂੰ ਲੈ ਕੇ ਕਾਂਗਰਸ ਕਿਸ ਤਰ੍ਹਾਂ ਦੀ ਘੇਰਾਬੰਦੀ ਕਰਦੀ ਹੈ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਕੈਮਰਾਮੈਨ ਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।